ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀਆਂ ਇਹਨਾਂ ਦੋ ਤੁਕਾਂ ਨੂੰ ਅੱਜ ਅਸੀਂ ਵਿਚਾਰ ਰਹੇ ਹਾਂ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਗੁਰੂ ਜੀ ਕਹਿ ਰਹੇ ਹਨ, ਜਿਹੜੇ ਮਨੁੱਖ ਉਸ ਪਵਿੱਤਰ ਸੱਚ ਪ੍ਰਭੂ ਨੂੰ ਸੁਣਦੇ ਹਨ, ਸੁਣ ਰਹੇ ਹਨ, ਲਗਾਤਾਰ ਸੁਣ ਰਹੇ ਹਨ, ਉਸ ਦੇ ਗੁਣਾਂ 'ਤੇ ਵਿਚਾਰ ਕਰ ਰਹੇ ਹਨ ਤੇ ਗਦਗਦ ਹੋ ਰਹੇ ਹਨ, ਉਸ ਦੀ ਅਪਰੰਪਾਰ ਸ਼ਕਤੀ ਨੂੰ ਵੇਖਦੇ ਹੋਏ ਝੂਮ ਰਹੇ ਹਨ, ਤਾਂ ਉਹ ਪਵਿੱਤਰ ਹੋ ਜਾਂਦੇ ਹਨ। ਉਹਨਾਂ ਦੇ ਸਾਰੇ ਮੈਲੇ ਕਰਮ, ਮੈਲੇ ਸੰਸਕਾਰ ਖਤਮ ਹੋ ਜਾਂਦੇ ਹਨ। ਉਹ ਪੁਨੀਤ ਹੋ ਜਾਂਦੇ ਹਨ, ਪਵਿੱਤਰ ਹੋ ਜਾਂਦੇ ਹਨ, ਪਾਕ ਹੋ ਜਾਂਦੇ ਹਨ। ਕਹਿਣ ਵਾਲੇ ਮਨੁੱਖ ਵੀ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ, ਗਾਉਂਦੇ ਹਨ, ਗੁਰਬਾਣੀ ਗਾਉਂਦੇ ਹਨ, ਵਿਚਾਰ ਕਰਦੇ ਹਨ ਜਾਂ ਕਿਸੇ ਹੋਰ ਤਰੀਕੇ ਨਾਲ ਈਸ਼ਵਰ ਦੇ ਗੁਣ ਗਾਉਂਦੇ ਹਨ, ਭਜਨ ਕਰਦੇ ਹਨ, ਉਹਨਾਂ ਦੇ ਮਨ ਵੀ ਪਵਿੱਤਰ ਹੋ ਜਾਂਦੇ ਹਨ। ਸਤਿਗੁਰ ਰਹਿਆ ਭਰਪੂਰੇ। ਈਸ਼ਵਰ ਜਿਹੜਾ ਉਹ ਹਰ ਜਗ੍ਹਾ ਹਰ ਵੇਲੇ ਪੂਰੀ ਤਰ੍ਹਾਂ ਸਮਾਇਆ ਹੋਇਆ ਹੈ, ਭਰਪੂਰ ਹੈ। ਬਸ ਈਸ਼ਵਰ ਹੀ ਈਸ਼ਵਰ ਹੈ। ਸੱਚ ਦਾ ਪਸਾਰਾ ਪੂਰੀ ਤਰ੍ਹਾਂ ਫੈਲਿਆ ਹੋਇਆ ਹੈ। ਉਸ ਦੀ ਸ੍ਰਿਸ਼ਟੀ ਦੇ ਅੰਦਰ, ਉਸ ਦੇ ਹਰ ਚੀਜ਼ ਦੇ ਅੰਦਰ, ਹਰ ਬਨਸਪਤੀ ਦੇ ਅੰਦਰ, ਉਸ ਦੀ ਬਨਸਪਤੀ, ਉਹ ਜੀਵ ਜੰਤੂ ਸਭ ਆਨੰਦ ਮਾਣ ਰਹੇ ਹਨ। ਜਿਨ੍ਹਾਂ ਦੇ ਅੰਦਰ ਸੱਚ ਹੈ, ਉਹ ਪਵਿੱਤਰ ਹੋ ਗਏ ਹਨ। ਕਹਿੰਦੇ ਹੋਏ, ਸੁਣਦੇ ਹੋਏ, ਪ੍ਰਭੂ ਦੇ ਗੁਣ ਗਾਉਂਦੇ ਹੋਏ ਖੁਸ਼ਬੂਦਾਰ ਬਣ ਗਏ ਹਨ। ਉਹ ਆਨੰਦ ਮਾਣ ਰਹੇ ਹਨ, ਉਹ ਆਨੰਦ ਮਾਣ ਰਹੇ ਹਨ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਜਗ੍ਹਾ ਹੀ ਈਸ਼ਵਰ ਹੀ ਈਸ਼ਵਰ ਹੈ, ਪਰਮਾਤਮਾ ਹੀ ਪਰਮਾਤਮਾ ਹੈ, ਵਾਹਿਗੁਰੂ ਦਾ ਹੀ ਪਸਾਰਾ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਅੱਗੇ ਕਹਿੰਦੇ ਨੇ ਗੁਰੂ ਜੀ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੈਂ ਬੇਨਤੀ ਕਰਦਾ ਹਾਂ, ਮੈਂ ਬੇਨਤੀ ਕਰਦਾ ਹਾਂ, ਗੁਰੂ ਦੇ ਚਰਨਾਂ ਨਾਲ ਮੈਂ ਲੱਗ ਗਿਆ ਹਾਂ ਤੇ ਮੈਂ ਸਭ ਕੁਝ ਪ੍ਰਾਪਤ ਕਰ ਲਿਆ ਹੈ, ਸਭ ਸੱਚ ਪ੍ਰਾਪਤ ਕਰ ਲਿਆ ਹੈ। ਮੈਂ ਪਵਿੱਤਰ ਹੋ ਗਿਆ, ਪੁਨੀਤ ਹੋ ਗਿਆ ਹਾਂ, ਸਭ ਕੁਝ ਹੋ ਗਿਆ ਹੈ। ਤੇ ਹੁਣ ਮੇਰੇ ਅੰਦਰ ਅਨਹਦ ਨਾਦ, ਅਨਹਦ ਜਿਹਦੀ ਕੋਈ ਸੀਮਾ ਨਹੀਂ, ਸਭ ਪਾਸੇ, ਸਭ ਪਾਸੇ ਮੈਨੂੰ ਇੰਝ ਲੱਗਦਾ ਹੈ ਸੰਗੀਤ ਹੀ ਵੱਜ ਰਿਹਾ ਹੈ। ਬੜਾ ਹੀ ਪਿਆਰਾ ਖੁਸ਼ੀ ਦਾ ਸੰਗੀਤ ਵੱਜ ਰਿਹਾ ਹੈ ਸਭ ਪਾਸੇ। ਮੈਨੂੰ ਲੱਗਦਾ ਹੈ ਹਰ ਬਨਸਪਤੀ, ਵੇਲ, ਬੂਟੇ, ਫੁੱਲ, ਪੇੜ ਮੁਸਕਰਾ ਰਹੇ ਹਨ ਤੇ ਗਾ ਰਹੇ ਹਨ, ਝੂਮ ਰਹੇ ਹਨ। ਉਸ ਦਾ ਸੰਗੀਤ, ਸੱਚ ਦਾ ਸੰਗੀਤ ਸਰਬ ਵਿਆਪਕ ਵਾਪਰ ਰਿਹਾ ਹੈ, ਚੱਲ ਰਿਹਾ ਹੈ। ਬੜਾ ਹੀ ਸੁਖਦਾਈ ਹੈ, ਬੜਾ ਹੀ ਆਨੰਦਮਈ ਹੈ। ਸਭ ਜਗ੍ਹਾ ਉਹੀ ਹੈ, ਉਹੀ ਹੈ, ਉਸ ਦਾ ਹੀ ਸੰਗੀਤ ਹੈ। ਵੀਰੋ ਤੇ ਭੈਣੋ, ਜੇ ਅਸੀਂ ਵੀ ਆਨੰਦ ਮਾਣਨਾ ਹੈ ਤਾਂ ਆਪਣੇ ਅੰਦਰੋਂ ਪਾਪ ਨੂੰ ਕੱਢਣਾ ਪਵੇਗਾ, ਸੱਚ ਨਾਲ ਜੁੜਨਾ ਪਵੇਗਾ, ਉਸਦੇ ਗੀਤ ਗਾਉਣੇ ਪੈਣਗੇ ਤੇ ਉਸ ਅਵਸਥਾ 'ਤੇ ਸਭ ਲੋਕ, ਸਭ ਉਸਦੇ ਮਨੁੱਖ ਪੁੱਤਰ ਪੁੱਤਰੀਆਂ ਪਹੁੰਚ ਸਕਦੇ ਹਨ। ਗੁਰੂ ਜੀ ਕਹਿੰਦੇ ਹਨ, ਸੱਚ ਸਭਨਾ ਹੋਏ ਦਾਰੂ, ਮੈਲ ਕੱਢੈ ਧੋਏ। ਸੱਚ ਸਭਨਾ ਹੋਏ ਦਾਰੂ, ਮੈਲ ਕੱਢੈ ਧੋਏ। ਸੱਚ ਸਭ ਚੀਜ਼ ਦਾ ਦਾਰੂ ਹੈ, ਸਭ ਦਾ ਇਲਾਜ ਹੈ। ਸਾਡੇ ਕੁਕਰਮਾਂ ਦਾ ਇਲਾਜ, ਸਾਡੇ ਪਾਪਾਂ ਦਾ ਵਿਨਾਸ਼ ਕਰਨ ਵਾਲਾ ਸੱਚ ਹੀ ਹੈ, ਕਿਉਂਕਿ ਪ੍ਰਭੂ ਸੱਚ ਹੈ। ਸਭ ਤੋਂ ਵੱਡਾ ਗੁਣ ਤਾਂ ਸੱਚ ਹੀ ਹੈ। ਸੱਚ ਤੋਂ ਬਾਅਦ ਪਿਆਰ ਹੈ, ਖਿਮਾ ਹੈ, ਤੇ ਸਾਰੇ ਪਾਪ ਮੈਲ ਕੱਢ ਦਿੰਦਾ ਹੈ। ਸਾਡੇ ਜਿਹੜੇ ਮਨ ਦੇ ਅੰਦਰ ਭਰੇ ਪਏ ਹਨ, ਮਨ ਜੇ ਕੋਈ ਸਾਡਾ ਭ੍ਰਿਸ਼ਟ ਹੋਇਆ ਪਿਆ ਹੈ ਤਾਂ ਸਭ ਸਾਫ਼ ਹੋ ਜਾਵੇਗਾ ਤੇ ਅਸੀਂ ਵੀ ਫਿਰ ਅਨਹਦ ਨਾਦ ਸਾਡੇ ਅੰਦਰ ਵੱਜਣ ਲੱਗ ਜਾਏਗਾ। ਸਾਡੇ ਮਨ ਦੇ ਵਿੱਚ ਅਸੀਂ ਫਿਰ ਝੂਮਾਂਗੇ, ਗਾਵਾਂਗੇ, ਆਨੰਦ ਮਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭੈਣੋ, ਵਿਚਾਰ ਚੰਗੇ ਲੱਗੇ ਹੋਣ ਗੁਰਬਾਣੀ ਵਿਚਾਰ, ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।